ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਾਡੇ ਚੈਨਲ ਤੇ ਜੋ ਵੀ ਵੀਰ ਜੁੜੇ ਨੇ ਨਵੇਂ ਆ, PB03 Malwa channel ਨੂੰ ਸਬਸਕ੍ਰਾਈਬ ਕਰ ਲਓ ਬਾਈ ਜੀ। ਵੀਡੀਓ ਦੇਖਦੇ ਆ ਜੋ ਵੀ ਕਿਸਾਨ, ਬਹੁਤ ਪਿਆਰ ਦਿੰਦੇ ਆ ਸਾਨੂੰ। ਅੱਜ ਦੀ ਵੀਡੀਓ ਖਾਸ ਹੋਣ ਜਾ ਰਹੀ ਆ। ਅਸੀਂ ਹਰਿਆਣੇ 'ਚ ਖੜ੍ਹੇ ਆ, ਇਹਦੇ ਬਹੁਤ ਸਮੱਸਿਆ ਆ ਗਈ ਬੌਣੇ ਬੂਟਿਆਂ ਦੀ। ਆਪਣੇ ਪੰਜਾਬ 'ਚ ਤਾਂ ਹਜੇ ਫਰਕ ਹੈ। ਤੇ ਆ ਬਾਈ ਦਾ ਖੇਤ ਆ, ਵੇਖ ਲਓ, ਸਾਰੇ ਹੀ ਬੌਣੇ ਬੂਟੇ ਹੀ ਆ ਬਾਈ। ਇਹ ਬਾਈ ਹੁਣ ਵਾਹੂਗਾ ਹੀ ਵਾਹਣ ਬਾਈ, ਕੋਈ ਦੀਂਹਦਾ ਤਾਂ ਹੈ ਨਹੀਂ ਨਿਕਲਦਾ। 2 ਮਹੀਨੇ ਹੋ ਗਏ ਲੱਗੇ ਨੂੰ। ਕਿਸਾਨ ਵੀਰ ਬਹੁਤ ਔਖਾ, ਗੱਲ ਵੀ ਨਹੀਂ ਕਰ ਰਿਹਾ ਵੀਡੀਓ 'ਚ। ਇਹ ਕਹਿੰਦਾ ਬਾਈ ਹੁਣ ਵਾਹ ਕੇ ਕੋਈ ਸਬਜ਼ੀ ਲਾ ਦਾਂਗੇ, ਵੀ ਚਾਰ ਪੈਸੇ ਠੇਕਾ ਮੁੜ ਜੂਗਾ। ਠੇਕਾ ਬਹੁਤ ਆ, 85,000 ਨੂੰ ਠੇਕਾ ਗਾ। ਸੋ ਆਪਣੇ ਪੰਜਾਬ 'ਚ ਫਿਰ ਵੀ ਬਹੁਤ ਫਰਕ ਆ, ਪਰ ਹਰਿਆਣੇ 'ਚ ਜ਼ਿਆਦਾ ਸਮੱਸਿਆ ਆ ਗਈ। ਸਰਸੇ ਜ਼ਿਲ੍ਹੇ 'ਚ ਲਾ ਲਓ, ਜੀਂਦ, ਕੈਥਲ, ਬਹੁਤ ਜ਼ਿਆਦਾ ਸਮੱਸਿਆ ਹੈ ਬੌਣੇ ਬੂਟਿਆਂ ਦੀ। ਸੋ ਕਿਸਾਨ ਵੀਰ ਸਾਡੇ ਨਾਲ ਜਿੰਨੇ ਵੀ ਜੁੜੇ ਆ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਲਾਈਕ ਕਰਨ ਤੇ ਕਮੈਂਟਾਂ 'ਚ ਆਪਦੀ ਰਾਏ ਦੇਣ। ਨਵੀਆਂ ਨਵੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਜੁੜੇ ਰਹੋ ਜੀ। ਸਾਰੇ ਕਿਸਾਨ ਵੀਰਾਂ ਦਾ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।